ਕੈਲੀਫੋਰਨੀਆ ਵੱਲੋਂ ਬੋਲ ਰਿਹਾ। ਅਮਰੀਕਾ ਦੇ ਵਿੱਚ ਸਭ ਤੋਂ ਪੁਰਾਣਾ ਕਲੱਬ ਬੇ ਏਰੀਆ ਸਪੋਰਟਸ ਕਲੱਬ ਹੈ ਤੇ ਜਿਹੜਾ ਅਮਰੀਕਾ ਦੇ ਵਿੱਚ kabaddi ਦੇ ਵਿੱਚ ਡੈਰਾ ਵਾਹੁਣ ਦਾ, ਪਹਿਲਾਂ ਡੈਰੇ ਤੋਂ ਬਗੈਰ ਹੀ ਖੇਡਦੇ, ਉਹ ਵੀ ਬੇ ਏਰੀਆ ਸਪੋਰਟਸ ਕਲੱਬ ਨੂੰ ਮਾਣ ਆ। ਤੇ ਸਾਡੇ ਕਲੱਬ ਦੇ ਵਿੱਚ ਪੰਜ ਪੰਜ ਕੰਟਰੀਆਂ ਦੇ ਕੈਪਟਨ ਇਕੱਠੇ ਇੱਕ ਇੱਕ ਵਾਰੀ ਤੌਰ ਤੇ ਖੇਡੇ ਆ। ਜੇ ਮੈਂ ਇੱਕ ਪਲੇਅਰ ਦਾ ਨਾਂ ਲਿਆ ਤਾਂ ਦੂਜਾ ਛੱਡਤਾ, ਉਹਦੇ ਵਿੱਚ ਤਾਂ ਹੋਊਗਾ। ਜੇ ਤਾਂ ਮੈਂ ਸ਼ਾਰਟਕਟ ਤੇ ਦਿੰਦਾ, ਕਿਸੇ ਦਾ ਤੀਰਥ ਗਾਥ, ਸਾਡਾ ਅਮਰੀਕਾ ਦਾ ਕੈਪਟਨ ਜੱਸਾ ਸਿੱਧਵਾਂ, ਕੈਨੇਡਾ ਦਾ ਕੈਪਟਨ ਸੰਦੀਪ ਨੰਗਲ ਆਪਣੇ ਅਮਰੀਕਾ, ਆਪਣੇ ਇੰਗਲੈਂਡ ਦਾ ਕੈਪਟਨ, ਹੋਰ ਵੀ ਪੰਜ ਪੰਜ ਕੰਟਰੀਆਂ ਦੇ ਕੈਪਟਨ ਖੇਲੇ ਆ। ਤੇ ਕੋਈ ਤਾਂ ਰੀਜ਼ਨ ਹੋਊਗਾ ਤੇ ਕਿਹੜੇ ਟੌਪ ਦੇ ਪਾਲੇ ਹੋਣੀਂ ਤੇ ਖੁਸ਼ੀ ਹੋਣੀਂ ਜਾਂ ਕੋਈ ਹੋਰ ਵੀ ਪਲੇਅਰ ਆ, ਜਾਂ ਸੁਲਤਾਨ ਸਾਡੀ ਜਿੰਦ ਜਾਨ ਬੇ ਏਰੀਆ ਸਪੋਰਟਸ ਕਲੱਬ ਦਾ, ਦੁੱਲਾ ਬੱਗਾ ਪਿੰਡ ਇਸ ਵੇਲੇ ਜਿੰਦ ਜਾਨ ਬੇ ਏਰੀਆ ਸਪੋਰਟਸ ਕਲੱਬ। ਮੈਂ ਤਾਂ 100 ਤੋਂ ਵੱਧ ਪਲੇਅਰ, ਸੁਖਬੀਰ ਸਰਾਵਾਂ ਸਾਡਾ ਇੰਡੀਆ ਦਾ ਕੈਪਟਨ ਸੀ ਚੌਥਾ ਉਸ ਟਾਈਮ ਤੇ, ਅਸੀਂ ਇਹ ਖੇਡੇ ਆ। ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ, ਤੁਸੀਂ ਬੇ ਏਰੀਆ ਦੇ ਬੜਾ ਇੱਜ਼ਤ ਮਾਣ ਕੀਤਾ। ਮੈਂ ਹੁਣ Shillu ਪੁੱਤ, ਕੋਈ ਤਾਂ ਤੈਨੂੰ ਇਹ ਆਨਸਰ ਆ ਵੀ ਕੋਈ ਤਾਂ ਬੇ ਏਰੀਆ ਕਲੱਬ ਦੀ ਹੋਊ ਯੋਗਦਾਨ ਹੈ ਨਾ, ਜਿਹੜੇ ਇੱਦਾਂ ਦੇ ਟੌਪ ਦੇ ਪਲੇਅਰ 10-10 ਸਾਲ ਖੇਡ ਗਏ ਬੇ ਏਰੀਆ ਸਪੋਰਟਸ ਕਲੱਬ ਲਈ, ਤਾਂ ਪੰਜ ਪੰਜ ਕੰਟਰੀਆਂ ਦੇ ਕੈਪਟਨ ਖੇਡ ਗਏ ਹਨ। ਤੈਨੂੰ ਵੀ ਬੜੇ ਇੱਜ਼ਤ ਮਾਣ ਨਾਲ ਲੈ ਕੇ ਜਾਂਦਾ ਸੀ, ਕੋਈ ਤੂੰ ਪੁੱਤ ਸੀ, ਤੂੰ ਵੀ ਕਹਿੰਦਾ ਸੀ ਮੇਰੇ ਬਾਬੇ ਦੀ ਉਮਰ ਦਾ ਹਨਾ, ਤਾਂ ਤੇਰਾ ਵੀਜ਼ਾ ਵਿਜ਼ਟਰ ਵੀਜ਼ਾ ਨਹੀਂ, ਬਿਜ਼ਨਸ ਕਲਾਸ ਵੀਜ਼ਾ ਤੇਰਾ ਲੱਗਾ ਆ। ਅਸੀਂ ਕਹਾਂਗੇ ਤੂੰ ਦਿਨ ਦੁਗਣੀ ਰਾਤ ਤਰੱਕੀ ਕਰ ਪੁੱਤ। ਪਰ ਅਸੀਂ ਜਿਹੜਾ ਤੂੰ ਕਹਿੰਦਾ ਉਹ ਕਾਹਤੇ ਛੱਡ ਗਿਆ ਬੇ ਏਰੀਆ ਕਲੱਬ, ਕੋਈ ਤਾਂ ਹੋਊਗਾ। ਤੂੰ ਵੀ ਇਹਦਾ ਕੁਛ ਵੀ 10-10 ਸਾਲ ਖੇਡ ਕਿਉਂ ਗਏ ਹਨਾ, ਕੋਈ ਤਾਂ ਬੇ ਏਰੀਆ ਸਪੋਰਟਸ ਕਲੱਬ ਦਾ ਯੋਗਦਾਨ ਹੋਣਾ। ਆਉਣ ਵਾਲੇ ਥੋੜ੍ਹੇ ਟਾਈਮ ਦੇ ਵਿੱਚ ਹੀ ਕਿਉਂ ਬੈਨ ਕੀਤੇ, ਕਾਹਤੇ ਬੈਨ ਦਾ ਇਸ਼ੂ ਬਣਿਆ, ਕੀ ਚੀਜ਼ ਹੋਈ? ਆਪਾਂ ਹੈਗੇ ਸੱਚੇ, ਇੱਕ ਓਪਨ ਕਿਤਾਬ ਆ, ਕੱਲੀ ਕੱਲੀ ਚੀਜ਼ ਦਾ ਤੁਹਾਨੂੰ ਜਵਾਬ ਬੇ ਏਰੀਆ ਸਪੋਰਟਸ ਕਲੱਬ ਤੇ ਸਾਰੇ ਅਸੀਂ kabaddi ਕਲੱਬ ਦੇ ਦੇਵਾਂਗੇ, ਕਿਉਂਕਿ ਵਾਹਿਗੁਰੂ ਜੀ ਕਾ ਖਾਲਸਾ, ਰੱਬ ਦੇ ਨਾਲ, ਉਹਦੇ ਨਾਲ।